ਸਰ, ਇਹ ਜਿਹੜਾ ਮਸਲਾ ਹੈ ਪ੍ਰਵਾਸ ਦਾ, ਇਹ ਤਾਂ ਕਾਫੀ ਪੁਰਾਣਾ ਹੈ ਪੰਜਾਬ 'ਚ, ਹੈ ਨਾ? ਪਰ ਜਿਹੜੇ ਇਹ ਹੁਣ ਵਾਪਸ ਆਏ ਨੇ ਇਹ ਭਰ ਭਰ ਕੇ ਜਹਾਜ਼, ਇਹ ਪਹਿਲਾਂ ਕਦੇ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ ਇਦਾਂ ਕਿਸੇ ਵਿਦੇਸ਼ੀ ਗਵਰਨਮੈਂਟ ਨੇ ਇਦਾਂ ਵਾਪਸ ਭੇਜੇ ਹੋਣ? ਤੇ ਫਿਰ ਇਹਦੇ ਵਿੱਚ ਕੀ ਨਵਾਂ ਹੈ ਤੇ ਕੀ ਵੱਖਰਾ ਹੈ?
ਨਹੀਂ, ਬੰਦੇ ਤਾਂ ਪਹਿਲਾਂ ਵੀ ਆਉਂਦੇ ਰਹੇ ਨੇ, ਲਗਾਤਾਰ ਆਏ ਨੇ, ਪਿਛਲੇ 15 ਸਾਲ 'ਚ ਲਗਾਤਾਰ ਆਉਂਦੇ ਰਹੇ ਨੇ ਬੰਦੇ। ਇਹਦੇ 'ਚ ਵੱਖਰਾ ਇਹ ਹੈ ਕਿ ਇੰਨੀ ਮਤਲਬ ਪਬਲਿਕਲੀ ਮੁੱਦਾ ਉਭਾਰ ਕੇ ਤੇ ਜਿਹੜੀ ਲੋਕਲ ਪੋਲਿਟਿਕਸ ਹੁੰਦੀ ਹੈ, ਉਹਦੇ 'ਚ ਉਹ ਇਨਵੋਲਵ ਉਸ ਲੈਵਲ ਤੇ ਉਨੀ ਨਹੀਂ ਸੀ। ਹੁਣ ਇਹ ਮੁੱਦਾ ਵੱਡਾ ਤਾਂ ਬਣਿਆ। ਵੈਸੇ ਤਾਂ ਜੇ ਆਪ ਪਿਛਲਾ ਹੀ ਦੇਖੀਏ ਜਿਹੜਾ ਪੀਰੀਅਡ, ਬਰਾਕ ਓਬਾਮਾ ਦੇ ਪੀਰੀਅਡ 'ਚ ਸਭ ਤੋਂ ਜ਼ਿਆਦਾ ਬੰਦੇ ਆਏ ਨੇ ਵਾਪਸ। ਤੇ ਓਬਾਮਾ ਬੜਾ ਹੀ ਉਹਨਾਂ ਦਾ ਚਿਹਰਾ ਪਲੀਜ਼ੈਂਟ ਜਿਹਾ ਔਰ ਇਹ ਲੱਗਦਾ ਕਿ ਉਹ ਸਾਰੇ ਹੀ ਬੜੇ ਨਾਰਮਲ ਨੇ, ਲਿਬਰਲ ਨੇ ਬਾਕੀ। ਪਰ ਜਦੋਂ ਦਾ ਡੋਨਲਡ ਟਰੰਪ ਆਇਆ ਤੇ ਇਹਨੇ ਆਪਦੇ ਆਪ ਨੂੰ ਅਮਰੀਕਾ ਫਸਟ ਤੇ ਸਾਬਤ ਵੀ ਕਰਨਾ ਹੈ ਕਿ ਮੈਂ ਕਿੰਨਾ ਡੋਮੀਨੇਟ ਕਰ ਸਕਦਾ, ਮੈਂ ਕਿਸ ਢੰਗ ਨਾਲ ਡਿਸੀਜਨ ਲੈ ਸਕਦਾ। ਇਹ ਟਰੰਪ ਉਹਨਾਂ ਦੀ ਜਿਹੜੀ ਅਮਰੀਕਾ ਦੇ ਵਿੱਚ ਜਿਹੜੀ ਫੋਲੋਇੰਗ ਹੈ ਵੋਟ ਦੇ ਐਂਗਲ ਤੋਂ ਜਾਂ ਬਾਕੀ, ਉਹਨੂੰ ਐਸਟੈਬਲਿਸ਼ ਕਰਨ ਦੇ ਲਈ ਉਹਦੇ ਚੋਂ ਰਣਨੀਤੀ ਨਿਕਲੀ ਹੈ। ਇਸੇ ਕਰਕੇ ਇਕੱਲਾ ਇਹ ਨਹੀਂ ਕਿ ਉਹਨੇ ਵਾਪਸ ਭੇਜੇ ਨੇ, ਆਪਣਾ ਮਿਲਟਰੀ ਜਹਾਜ਼ 'ਚ ਭੇਜਣਾ ਪਹਿਲੀ ਗੱਲ ਤਾਂ। ਇਹ ਸਾਬਤ ਕਰਨਾ ਕਿ ਮੈਂ ਦੁਨੀਆ ਨੂੰ ਦਿਖਾਊਂਗਾ। ਦੂਜੀ ਗੱਲ, ਫਿਰ ਵੀ ਤੁਸੀਂ ਦੇਖੋ, ਅਮਰੀਕਾ ਦੁਨੀਆ ਨੂੰ ਤਾਂ ਖੈਰ ਹਿਊਮਨ ਰਾਈਟਸ ਦਾ ਪਾਠ ਪੜ੍ਹਾਉਂਦਾ ਬੜਾ ਜ਼ਿਆਦਾ, ਤੇ ਆ ਵਾਈਟ ਹਾਊਸ ਨੇ ਇੱਕ ਵੀਡੀਓ ਜਾਰੀ ਕੀਤੀ ਆਪਣੇ ਵੱਲੋਂ, ਤੁਸੀਂ ਦੇਖੋ ਕਿ ਬੀੜੀਆਂ ਕਿਵੇਂ ਲੱਗਦੀਆਂ ਨੇ, ਕਿ ਕਿਵੇਂ ਲਾ ਕੇ ਤੁਸੀਂ ਭੇਜ ਰਹੇ ਹੋ ਇੰਨੇ ਇੰਨੇ ਸਮੇਂ, ਫਿਰ ਇੱਥੇ ਉਤਰਦੀਆਂ ਨੇ ਆ ਕੇ। ਔਰ ਇਹ ਤੁਸੀਂ ਇੱਕ ਐਲਾਨ ਕਰਦੇ ਹੋ ਦੁਨੀਆ ਦੇ ਵਿੱਚ, ਦੁਨੀਆ ਨੂੰ ਦਿਖਾਉਣਾ ਹੁੰਦਾ ਹੈ, ਆਪਣੀ ਘਰੇਲੂ ਕਨਸਟੀਚੁਐਂਸੀ ਜਿਹੜੀ ਹੈ ਉਹਨੂੰ ਤੁਸੀਂ ਕੇਟਰ ਕਰਨਾ ਹੁੰਦਾ ਹੈ। ਇਹਦੇ ਕਰਕੇ ਇਹਦਾ ਰੌਲਾ ਜ਼ਿਆਦਾ ਪੈ ਰਿਹਾ ਬੇਹੱਦ ਜ਼ਿਆਦਾ ਕਿ ਹਾਂਜੀ ਇਸ ਲੈਵਲ ਦੇ ਉੱਤੇ। ਇਹ ਤੋਂ ਪਹਿਲਾਂ ਬਾਈਡਨ ਦੇ ਪੀਰੀਅਡ ਦੇ ਵਿੱਚ ਵੀ ਆਏ, ਉਹ ਆਉਂਦੇ ਸੀ, ਮਤਲਬ ਚਾਰਟਰਡ ਫਲਾਈਟਾਂ ਜਿੱਥੇ ਉਤਰ ਗਈਆਂ ਚਲੇ ਗਈਆਂ। ਇਹ ਤਾਂ ਖੈਰ ਬਾਈਡਨ ਦੇ ਪੀਰੀਅਡ 'ਚ ਤਾਂ ਆਪਾਂ ਚਾਰਟਰਡ ਫਲਾਈਟਾਂ ਦੇਖੀਆਂ ਹੀ ਨੇ, ਖਬਰਾਂ ਛਪੀਆਂ ਉਨੀਆਂ ਕੁ ਨਾਲ ਕਰਕੇ ਰਹਿ ਗਿਆ। ਹੁਣ ਕਿਉਂ ਜ਼ਿਆਦਾ ਇਹ ਉੱਭਰ ਗਿਆ ਮਾਮਲਾ? ਕਿਉਂਕਿ ਮੇਨ ਇੱਕ ਤਾਂ ਗੱਲ ਇਹ ਸੀ, ਪਾਰਲੀਮੈਂਟ 'ਚ ਵੀ ਸਾਡੇ 'ਚ ਰੌਲਾ ਪਿਆ ਕਿ ਵੈਸੇ ਅਸੀਂ ਕਹਿੰਦੇ ਸਾਡਾ ਕੰਟਰੀ ਸੋਵਰਨ ਕੰਟਰੀ ਹੈ। ਤੇ ਉਹਦੇ ਤੇ ਦੂਜੇ ਦਾ ਜੇ ਫੌਜੀ ਜਹਾਜ਼ ਆਉਂਦਾ ਹੈ ਤਾਂ ਇਹਦਾ ਮਤਲਬ ਇਹ ਮੰਨਿਆ ਜਾਂਦਾ ਕਿ ਏਅਰ ਸਪੇਸ ਤੁਹਾਡੀ ਵਾਇਲੇਟ ਹੋਈ ਹੈ ਤੁਹਾਡੀ ਪਰਮਿਸ਼ਨ ਤੋਂ ਬਿਨਾਂ। ਜਾਂ ਫਿਰ ਤੁਸੀਂ ਪਰਮਿਸ਼ਨ ਦਿੱਤੀ ਹੈ। ਤਾਂ ਤੁਸੀਂ ਇਹ ਦੱਸੋ ਕਿ ਪ੍ਰਾਈਮ ਮਿਨਿਸਟਰ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਦੇ ਆਪ ਨੂੰ ਇਹ ਕਹਾਉਂਦੇ ਹੋ। ਪਹਿਲੀ ਗੱਲ ਤਾਂ ਡੋਨਲਡ ਟਰੰਪ ਨਾਲ ਮਿੱਤਰਤਾ ਹੈ, ਮਿੱਤਰਤਾ ਦੇ ਵਿੱਚ ਕੋਈ ਇਹ ਕਰਦਾ ਕਿ ਤੁਹਾਡੇ ਬੰਦਿਆਂ ਨੂੰ ਹੱਥਕੜੀਆਂ ਲਾ ਕੇ ਤੇ ਇੱਕ ਦੂਜੀ ਗੱਲ, ਜੇ ਮਿੱਤਰਤਾ ਨਹੀਂ, ਤੁਸੀਂ ਡਰ ਕੇ ਕੀਤਾ, ਤਾਂ ਤੁਸੀਂ ਇਹ ਕਹਿ ਰਹੇ ਹੋ ਮਾੜੇ ਨੂੰ ਤਾਂ ਘੁਸ ਕਰ ਮਾਰੇਂਗੇ ਤੇ ਤਕੜੇ ਨੂੰ ਤੁਸੀਂ ਕਹਿ ਰਹੇ ਹੋ ਵੀ ਚੱਲ ਕੋਈ ਨਹੀਂ ਜੀ, ਜਿਵੇਂ ਮਰਜ਼ੀ ਆ ਜਾਓ। ਲੋਕ ਇਸੇ ਲਈ ਮੈਕਸੀਕੋ, ਕੋਲੰਬੀਆ ਦੀ ਉਦਾਹਰਨ ਦਿੰਦੇ ਨੇ, ਕਿਉਂਕਿ ਉਹਨਾਂ ਨੇ ਨਹੀਂ ਅਲਾਉ ਕੀਤਾ ਆਪਣੀ ਟੈਰੀਟਰੀ 'ਚ ਉਤਰਨ।
ਜੀ ਜੀ ਜੀ
ਤੇ ਉਹਨਾਂ ਨੇ ਕਿਹਾ ਨਹੀਂ, ਅਸੀਂ ਭੇਜਾਂਗੇ ਬੰਦੇ, ਲੈ ਕੇ ਆਵਾਂਗੇ। ਇਸ ਕਰਕੇ ਜ਼ਿਆਦਾ ਜਿਹੜਾ ਮਾਮਲਾ ਉੱਭਰਿਆ ਪਹਿਲਾਂ ਨਾਲੋਂ।
ਪਰ ਜਿਹੜਾ ਆਪਟਿਕਸ ਹੈ, ਤੁਸੀਂ ਕਹਿ ਰਹੇ ਹੋ ਕਿ ਆਪਟਿਕਸ ਨੇ ਕਾਫੀ ਇਹਨੂੰ ਉਭਾਰਿਆ ਜਾਂ ਇਹਦੇ ਵਿੱਚ ਆਹ ਨਵਾਂ ਪੱਖ ਹੈ ਜਿਹੜਾ ਆਪਟਿਕਸ ਦਾ, ਚਾਹੇ ਉਹ ਵਾਈਟ ਹਾਊਸ ਦੀ ਵੀਡੀਓ ਜਾਰੀ ਕਰਨਾ ਹੈ ਜਾਂ ਲੋਕਲ ਪੋਲਿਟਿਕਸ ਦੇ ਵਿੱਚ ਜਿੱਦਾਂ ਰਿਸਪੌਂਸ ਹੈ। ਤਾਂ ਪੰਜਾਬ ਦਾ ਜਿਹੜਾ ਵਾਸਤਾ ਹੈ ਪ੍ਰਵਾਸ ਨਾਲ, ਉਹ ਤਾਂ ਬਹੁਤ ਪੁਰਾਣਾ ਹੈ, ਜਿਵੇਂ ਮੈਂ ਲੋਕ ਗੀਤਾਂ ਦਾ ਵੀ ਹਵਾਲਾ ਦਿੱਤਾ ਹੈ। ਤੇ ਤੁਸੀਂ ਕੀ ਸਮਝਦੇ ਹੋ ਇਸ ਟਾਈਮ ਤੇ ਜਿਹੜਾ ਪੰਜਾਬ ਗਵਰਨਮੈਂਟ ਦਾ ਰਿਸਪੌਂਸ ਹੈ? ਪਹਿਲੇ ਜਹਾਜ਼ ਤੇ ਕੋਈ ਰਿਸਪੌਂਸ ਨਹੀਂ ਸੀ ਐਜ਼ ਸੱਚ, ਫਿਰ ਦੂਜੇ ਜਾਂ ਤੀਜੇ ਜਹਾਜ਼ ਤੇ ਇੱਕ ਵੱਖਰੀ ਕਿਸਮ ਦਾ ਰਿਸਪੌਂਸ ਆਇਆ ਕਿ ਫੌਜੀ ਜਿਹੜਾ ਪਲੇਨ ਆ ਉਹ ਇੱਥੇ ਕਿਉਂ ਉਤਾਰਿਆ ਗਿਆ। ਤੇ ਇਹ ਜਿਹੜੀ ਸਾਰੀ ਅਪਰੋਚ ਹੈ ਪੰਜਾਬ ਗਵਰਨਮੈਂਟ ਦੀ, ਇਹਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ?
ਪ੍ਰਵਾਸ ਪੁਰਾਣਾ ਹੈ, ਪਰ ਉਹਦੇ ਪੜਾਅ ਨੇ ਅਲੱਗ-ਅਲੱਗ।
ਹਾਂਜੀ।
ਪਹਿਲਾਂ ਤਾਂ ਜਦੋਂ ਲੋਕ ਗਏ, ਫਸਟ ਵਰਲਡ ਵਾਰ ਵੇਲੇ ਗਏ ਥੋੜ੍ਹੇ ਬਹੁਤ ਲੋਕ ਉਸ ਪੱਧਰ ਦੇ ਉੱਤੇ, ਬਲਕਿ ਉਦੋਂ ਵੀ ਪਹਿਲਾਂ ਗਏ ਥੋੜ੍ਹਾ ਜਿਹਾ, ਫਸਟ ਵਰਲਡ ਵਾਰ ਤੋਂ ਵੀ ਪਹਿਲਾਂ ਗਏ। ਫਸਟ ਵਰਲਡ ਵਾਰ ਤੋਂ ਪਹਿਲਾਂ ਗਏ ਸਾਰੇ ਗਦਰੀ ਸੀਗੇ ਜਿਹੜੇ ਗਦਰ ਮੂਵਮੈਂਟ ਦੇ ਵਿੱਚ ਆਏ, ਜਿਨ੍ਹਾਂ ਨੇ ਪਾਰਟੀ ਬਣਾਈ ਤੇ ਪਾਰਟੀ ਬਣਾ ਕੇ ਉਹਨਾਂ ਨੂੰ ਉੱਥੇ ਸਮਝ ਆਈ ਜਾਂਦੇ ਜਾਂਦੇ, ਕੋਈ ਵਾਇਆ ਸਿੰਗਾਪੁਰ, ਕੋਈ ਕਿਧਰੇ ਦੀ ਜਾ ਜਾ ਕੇ ਜਦੋਂ ਉੱਥੇ ਗਏ ਕਿ ਉੱਥੇ ਮਾਹੌਲ ਕਿਹੋ ਜਿਹਾ ਹੈ, ਕਿਵੇਂ ਸਿਟੀਜ਼ਨ ਹੁੰਦਾ, ਸਿਟੀਜ਼ਨ ਦੇ ਕਿਵੇਂ ਕੋਈ ਹੱਕ ਹੁੰਦੇ ਨੇ, ਸਰਕਾਰਾਂ ਕਿਵੇਂ ਡੀਲ ਕਰਦੀਆਂ ਨੇ, ਤਾਂ ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੇ ਕਿਉਂ ਨਹੀਂ, ਤਾਂ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਸਾਡੇ ਆਪਣਾ ਰਾਜ ਨਹੀਂ ਹੈ, ਆਪਣੇ ਤਰੀਕੇ ਨਹੀਂ ਨੇ। ਉਹ ਤਾਂ ਪੋਲੀਟੀਕਲ ਸੋਝੀ 'ਚ ਵਾਪਸ ਆਏ ਤੇ ਉਹਨਾਂ ਨੇ ਬਹੁਤ ਵੱਡਾ ਪੰਜਾਬ ਦੀ ਹਿਸਟਰੀ 'ਚ, ਪੰਜਾਬ ਦੀ ਫਰੀਡਮ ਮੂਵਮੈਂਟ 'ਚ ਰੋਲ ਅਦਾ ਕੀਤਾ ਹੈ। ਸ਼ਾਇਦ ਸੋਵਰੈਂਟੀ ਦਾ ਜਿਹੜਾ ਕਨਸੈਪਟ ਹੈ, ਲਿਖਤੀ ਤੇ ਪੋਲੀਟੀਕਲ ਤੌਰ ਦੇ ਉੱਤੇ ਇੱਕੋ ਇੱਕ ਉਹ ਪਾਰਟੀ ਸੀ ਜਿਹਨੇ ਗਦਰ ਪਾਰਟੀ ਨੇ ਦਿੱਤਾ। ਕਾਂਗਰਸ ਵੀ 1929 ਚ ਆ ਕੇ ਇਸ ਪੂਰਨ ਸਵਰਾਜ ਦੀ ਗੱਲ ਕਰਦੀ ਹੈ, ਬਾਕੀ ਸਭ ਉਦੋਂ ਲੇਟ ਵਾਲੇ ਨੇ। ਉਦੋਂ ਬਾਅਦ ਉਹ ਤਾਂ ਚੱਲਿਆ ਉਸ ਲੈਵਲ ਦਾ ਮਾਹੌਲ ਸੀ, ਔਰ ਉਦੋਂ ਉਹੀ ਬੰਦੇ ਗਏ ਸੀ ਕੇਵਲ ਜਿਨ੍ਹਾਂ ਦੀ ਰੋਜੀ ਰੋਟੀ ਦੀ ਗੱਲ ਸੀ। ਦੂਜੇ ਬੰਦੇ ਬਹੁਤ ਘੱਟ ਸੀ ਜਿਹੜੇ ਅਨਪੜ੍ਹ ਭਾਵੇਂ ਸੀਗੇ ਪਰ ਰੋਜੀ ਰੋਟੀ ਤੇ ਆਰਿਆਂ ਤੇ ਕੰਮ ਕਰਦੇ ਸੀ ਜਾਂ ਬਾਕੀ। ਉਦੋਂ ਬਾਅਦ ਇੱਕ ਦੌਰ ਆਇਆ ਮਿਲੀਟੈਂਸੀ ਦਾ ਦੌਰ ਜਿਹੜਾ ਪੰਜਾਬ ਦੇ ਵਿੱਚ, ਜੇ ਕੁਆਲਿਟੇਟਿਵ ਤੌਰ ਤੇ ਆਪਾਂ ਦੇਖਾਂਗੇ ਕਿ ਫਰਕ ਪਿਆ ਉਹਦੇ 'ਚ। ਉਹਦੇ 'ਚ ਕੀ ਫਰਕ ਪਿਆ? ਇੱਕ ਇੱਥੇ ਬਹੁਤ ਸਾਰੇ ਬੰਦੇ ਮਾਰੇ ਗਏ, ਮਤਲਬ ਝੂਠੇ ਪੁਲਿਸ ਮੁਕਾਬਲਿਆਂ 'ਚ ਵੀ ਮਰੇ, ਕੁਛ ਮਿਲੀਟੈਂਟ ਨੇ ਵੀ ਦੂਸਰੇ ਵਿਚਾਰਧਾਰਾਵਾਂ ਦੇ ਬੰਦੇ ਮਾਰੇ।
ਬੰਦੇ ਮਾਰੇ।
ਇੱਕ ਮਾਹੌਲ ਇਹੋ ਜਿਹਾ ਸੀ, ਬਹੁਤ ਵੱਡੀ ਪੱਧਰ ਤੇ ਯੂਥ ਦਾ ਘਾਣ ਹੋਇਆ। ਉਹਦੇ ਨਾਲ ਕੀ ਹੋਇਆ, ਲੋਕਾਂ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੋਇਆ, ਕੀ ਪਤਾ ਪੁਲਿਸ ਕਿਹਨੂੰ ਫੜ ਲੇ ਮਾਰ ਦੇ, ਕੀ ਪਤਾ ਕਿਹਨੂੰ ਫੜ ਲੇ। ਉਹਨਾਂ ਨੇ ਬਹੁਤ ਕੋਸ਼ਿਸ਼ਾਂ, ਫਿਰ ਇੱਕ ਲੈਵਲ ਦੀ ਪੋਲੀਟੀਕਲ ਅਸਾਈਲਮ ਵਾਲਾ ਰਸਤਾ ਜਿਹੜਾ ਖੁੱਲ੍ਹਿਆ, ਇਹ ਉਦੋਂ ਖੁੱਲ੍ਹਿਆ ਸਾਡਾ ਇਸ 80ਵਿਆਂ ਦੇ ਦੌਰ ਦੇ ਵਿੱਚ ਆ ਕੇ, 90ਵਿਆਂ ਦੇ ਵਿੱਚ, ਜਦੋਂ ਮਿਲੀਟੈਂਟ ਮੂਵਮੈਂਟ ਦਾ ਸਵਾਲ ਹੈ। ਉਹ ਦੌਰ ਦੇ ਵਿੱਚ ਕਿਉਂਕਿ ਬਹੁਤ ਸੌਖਾ ਨਹੀਂ ਸੀ ਜਾਣਾ, ਇੱਕ ਹੋਰ ਪੈਟਰਨ ਅਪਣਾਇਆ, ਜਿਹੜੇ ਕਹਿੰਦੇ ਨੇ ਕਿ ਪੰਜਾਬੀਆਂ ਦੀ ਅਣਖ ਨੂੰ ਵੀ ਉਹਦੇ ਨਾਲ ਪ੍ਰੋਬਲਮ ਆਈ। ਉਹ ਇਹ ਆਈ ਕਿ ਜਿੰਨੇ ਵੀ ਬੰਦੇ ਸਾਡੇ ਉੱਧਰ ਸੀ, ਪਹਿਲਾਂ ਗਏ ਹੋਏ, ਐਡਜਸਟ ਤਾਂ ਉੱਧਰ ਹੋ ਗਏ, ਉਹਨਾਂ ਨੇ ਅੱਜ ਵੀ ਲੋਕ ਇਹ ਕਰਦੇ ਨੇ ਜਿਹੜੇ ਗੈਰ ਕਾਨੂੰਨੀ ਜਾਂ ਅਨਡਾਕੂਮੈਂਟਡ ਚਲੇ ਜਾਂਦੇ ਨੇ, ਉੱਥੇ ਪੱਕੇ ਹੋਣ ਦੇ ਲਈ ਉੱਥੇ ਦੀਆਂ ਕੁੜੀਆਂ ਨਾਲ ਵਿਆਹ ਕਰਾ ਲੈਂਦੇ ਨੇ, ਉੱਥੇ ਦੀਆਂ ਔਰਤਾਂ ਨਾਲ ਬਹੁਤੇ ਵਿਆਹ ਕਰਾਉਂਦੇ ਨੇ।
اور اوہ فیر اوہناں دا کھہڑا نہیں چھٹیا، پر ایدھر آ کے اوہ کلیم کردے کہ نہیں، اسیں ویاہے نہیں ہوئے، دوبارہ آؤندے آں۔ بہت ساریاں کڑیاں جیہڑیاں ہزاراں، ایس کر کے اوہناں نال ویاہ کرایا، مطلب آپ توں بہت بڑی عمر دے بندیاں دے نال، کہ ایہہ اگے منڈیاں نوں لے جان گیاں۔
بالکل ٹھیک ہے۔
جس طریقہ سی اوہ اوہناں دناں دے وچ بلونت سنگھ رامووالیا کافی اٹھاؤندے رہے کیس، وی کنیاں کڑیاں جیہڑیاں آ کے کہندیاں نیں، بعد چ پتا لگدا سی وی بندے نے بھیجے ای نہیں، کاغذ نہیں بھیجے، گئیاں نہیں، ایتھے ای بچے پیدا ہو گئے، بچے وڈے وی ہو گئے۔ ایہہ ہزاراں دی تعداد سی۔ ایہنے پنجاب دے سویمان تے وی سٹ ماری ہے تے ایہنے اوہ طریقہ وی اجاگر کیتا کہ کیویں لوک ہن ایتھوں دوڑنا چاہندے نیں۔ بالکل۔ ایہہ تاں قدرتی اوہدے نال کی ہویا، آئیلٹس کھل گیا، فیر اک فنڈا بن گیا آئیلٹس دا۔ تے ہن سکولاں کالجاں نالوں زیادہ جیہڑے پھٹے آئیلٹس دے نیں، جیویں بہت وڈی ڈگری ہوندی ہے یا جاندے نیں۔ اوہنے وی اک چینج کیتی ایہہ۔ اوہنے بہت بڑے پیمانے تے، پہلاں تاں دوآبہ سی کلا یا ماجھا اک اوہدے نال جڑیا، فیر آہ مالوا تاں سارا آئیلٹس توں بعد تیار ہویا جیہڑا۔
آیا۔
اور اوہ کہندے اخباراں چ میٹرومونیل آئے کہ جی آئیلٹس کر کے کڑی 7 بینڈ والی چاہیدی ہے، خرچہ منڈے والے کر دین گے۔ اوہنے داج وی الٹا کیتا جیہڑیاں چ۔ اوہدے چ وی نویں پنگے شروع ہو گئے۔ پہلاں پہلاں تاں ایہہ چیزاں چلیاں۔ بالکل۔ اودوں بعد جدوں پلس 2 کیتی کڑی ہے، پلس 2 منڈا یا جیہو جیہا وی ہے، اوتھے جا کے اوہنوں دقتاں آئیاں، یا اوہنوں پسند آئی، نہ پسند آئی، ادھیاں نے کاغذ نہیں بھیجے، ادھیاں دی مجبوری وی سی، نہیں توں لجا سکدے، ضروری
منڈیاں سوسائیڈ وی کر لیا وچ کئی رولے
کنیاں نے ہو گیا، ایہہ نویں رولے سٹارٹ اس دے وچ۔ ہن ایہناں نوں ایڈریس کرن لئی جیہڑیاں ساڈیاں پولیٹیکل دھراں سی، اک تاں ایہہ گل ہے کہ ساڈے کول ایمپیریکل سٹڈی کتھے ہے؟ کوئی سٹیٹ نے کراؤنی ہوندی ہے نا، جے اوہنوں لگے کہ ایہہ پرت در پرت کی فرق آیا ایہدے چ۔ ہن والی مائیگریشن نوں فورسڈ مائیگریشن سمجھیا جا رہیا۔ بالکل۔ فورسڈ دا مطلب ہے کہ خاص طور تے ملیٹنسی توں بعد جیہڑا ماحول پنجاب چ ہویا، پنجاب اکنامیکلی نیچے آیا، پنجاب سبھیاچارک تے اخلاقی طور دے اتے وی جیہڑا دبنگی دی اک گل سی، اوہدے چ وی فرق پیا۔ تے ایسے ڈھنگ دے نال پنجاب دے وچ ایہدا اوور آل سے جیہڑی ہے نیشنل پرسپیکٹو توں یا ایدھر، اوہدے چ وی فرق آیا۔ تے لیڈرشپ کرائسس وی آیا، پولیٹیکلی وی، دھارمک وی، سماجک وی۔ جی۔ ہن تاں پنجاب 20-25 ਸਾਲ توں ایہی کہہ رہیا کہ لیڈر نہیں ہے تے کی کیتا جائے، اگے کوئی نظر نہیں آ رہی چیز۔ اوہدے چوں جیہڑا اک ماحول بن جاندا ہے، جتھوں میں کئی وار کہندا کہ جی لگنوں بند ہو جاندا ہے کہ ہن ایتھے کی کرنا۔ جی۔ ایہنے مائیگریشن ایہو جیہی سٹوری ہے جیہڑی نہ کیول روزی روٹی لئی گئی، اودوں وڈے بندے وی جانا شروع کر گئے۔
ਜੇਹੜੇ ਇਕਨੋਮਿਕਲੀ ਕੋਈ ਪ੍ਰੋਬਲਮ ਨਹੀਂ ਜਿਨ੍ਹਾਂ ਦੀ, ਜਿਨ੍ਹਾਂ ਕੋਲ ਜ਼ਮੀਨਾਂ ਹੁੰਦੀਆਂ ਨੇ, ਜਿਨ੍ਹਾਂ ਦਾ ਆੜ੍ਹਤ ਬਿਜ਼ਨਸ ਚੱਲਦਾ ਹੈ, ਜਿਨ੍ਹਾਂ ਦੇ ਵੱਡੇ ਵੱਡੇ ਬੰਦੇ, ਹੁਣ ਕਈ ਕਈ ਕਰੋੜ ਦੇ ਸਾਮੀ ਜਿਹਨੂੰ ਆਪਾਂ ਕਹਿੰਦੇ ਸੀ, ਉਹ ਬੰਦੇ ਵੀ ਬਾਹਰ ਜਾ ਰਹੇ ਨੇ। ਇੱਕ ਤਾਂ ਇਹ ਰੋਜੀ ਰੋਟੀ ਦਾ ਟ੍ਰੈਂਡ ਸੀ। ਯੂਨੀਵਰਸਿਟੀਆਂ ਦਾ ਕੋਈ ਪ੍ਰੋਫੈਸਰ ਦੱਸੋ, ਬਿਊਰੋਕਰੇਟਸ ਦੱਸੋ, ਸਾਡਾ ਪੋਲੀਟੀਸ਼ਨ ਦੱਸੋ, ਜਿਨ੍ਹਾਂ ਕੋਲ ਸਾਰਾ ਕੁਝ ਹੈ ਪਾਵਰ ਤੋਂ ਲੈ ਕੇ, ਉਹਨਾਂ ਦੇ ਜਵਾਕ ਵੀ ਕਿਉਂ ਫਿਰ ਬਾਹਰ ਜਾਂਦੇ ਨੇ ਜੇ ਇਕੱਲਾ ਇੱਕੋ ਕੰਮ ਰੋਜੀ ਰੋਟੀ ਦਾ ਹੋਵੇ?
ਬਿਲਕੁਲ ਠੀਕ।
ਇਹਦਾ ਮਤਲਬ ਮਲਟੀਪਲ ਕਾਰਨ ਹੋ ਗਏ ਹੁਣ ਇਹਦੇ। ਔਰ ਉਹ ਮਲਟੀਪਲ ਕਾਰਨ ਜਿਹੜੇ ਨੇ, ਬਿਨਾਂ ਸ਼ੱਕ ਅਜੇ ਵੀ ਇੱਕ ਗੱਲ ਇਹਦੇ 'ਚ ਹੈਗੀ ਹੈ, ਪੈਸਾ ਮੈਟਰ ਕਰਦਾ। PAU ਦੀ ਉਹ ਸਟੱਡੀ 2023 ਦੀ, ਜਿਹਦੀ ਮੈਂ ਪਿਛਲੇ ਦਿਨਾਂ 'ਚ ਜ਼ਿਕਰ ਕੀਤਾ, ਉਹਦੇ 'ਚ ਇਹ ਹੈ ਕਿ ਜਿੰਨੇ ਗਏ ਨੇ ਉਹਦੇ 'ਚੋਂ ਬਹੁਤ ਵੱਡਾ ਹਿੱਸਾ ਜਿਹੜਾ ਹੈ ਲੈਂਡ ਹੋਲਡਿੰਗ ਕਮੇਟੀ 'ਚ, ਸੁਸਾਇਟੀ 'ਚੋਂ ਹੈ, ਤੇ ਉਹ ਛੋਟੀ ਲੈਂਡ ਹੋਲਡਿੰਗ 'ਚੋਂ ਜ਼ਿਆਦਾ ਹੈ ਜੇ ਉਹਨਾਂ ਦਾ ਨੰਬਰ ਗਿਣਦੇ ਹਾਂ। ਉਹ ਕਿਉਂ ਹੈ? ਕਿਉਂਕਿ ਉਹਦੇ ਕੋਲ 40 ਲੱਖ ਵੇਚ ਕੇ ਦੇਣ ਨੂੰ ਹੈ, ਵੇਚ ਦੋ, ਗਹਿਣੇ ਪਾ ਦੋ, ਜੋ ਮਰਜ਼ੀ ਹੈ। ਇੱਕ ਉਦੋਂ ਹੇਠਲਾ ਵਰਗ ਵੀ ਹੈ ਜਿਹਦੇ ਕੋਲ ਓਨੇ ਵੀ ਨਹੀਂ ਹੈ। ਉਹ ਬੰਦਾ ਜੇ ਨਹੀਂ ਜਾ ਪਿਆ, ਜਾਂ ਫਿਰ ਉਹਦੇ ਚੋਂ ਇੱਕ ਸਟ੍ਰੈਟਾ ਜਾ ਰਿਹਾ ਇੱਧਰ ਅਰਬ ਕੰਟਰੀ ਉਹ ਜਿੱਥੇ ਬਹੁਤ ਥੋੜ੍ਹੇ ਪੈਸੇ ਲੱਗਦੇ ਨੇ, ਚਲੋ ਰੋਜੀ ਰੋਟੀ ਉੱਥੇ ਹੋ ਜਾਏਗੀ, ਉਸ ਲੈਵਲ ਤੇ ਉਹ ਜਾ ਰਿਹਾ।
ਅਰਬ ਕੰਟਰੀਜ਼ 'ਚ, ਹਾਂਜੀ,
ਉਹ ਵੀ ਗਿਣਤੀ ਕੋਈ ਘੱਟ ਨਹੀਂ। ਜੇ ਉਹਨਾਂ ਵਰਗਾਂ 'ਚ ਦੇਖੋ, ਜੇ ਓਵਰਆਲ ਮਾਈਗ੍ਰੇਸ਼ਨ ਜਿੰਨੀ ਹੋ ਰਹੀ ਹੈ, ਉਹ ਕਹਿੰਦੇ ਨੇ ਲਗਭਗ 40% ਨੇ ਉਹ ਜਿਹੜੇ ਜਾ ਰਹੇ ਨੇ
ਉਹਨਾਂ ਦਾ ਤਾਂ ਜਸਟੀਫਾਈਡ ਵੀ ਹੈ।
ਹਾਂ, ਉਹ ਇੱਕ ਲੈਵਲ ਦਾ ਜਸਟੀਫਾਈਡ ਹੈ, ਜੇ ਇੱਥੇ ਨਹੀਂ ਦਿੰਦੇ ਤਾਂ ਤੁਸੀਂ ਉੱਥੇ ਕੀ ਕਰੋਗੇ?
ਹਾਂਜੀ।
ਉਸ ਲੈਵਲ ਦੇ ਉੱਤੇ ਜਾ ਰਹੇ ਨੇ।
ਹਾਂ।
ਹੁਣ ਇਹ ਜਿਹੜਾ ਇੱਕ ਮਾਮਲਾ ਸੀ, ਆਹ ਪਿਛਲੀ 2022 ਦੀ ਇਲੈਕਸ਼ਨ ਦੇਖੋ, ਪੋਲੀਟੀਸ਼ਨ ਦਾ ਜਵਾਬ ਕੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਮੈਨੀਫੈਸਟੋ ਦੇਖੋ।
ਜੀ।
ਉਹ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਸਟੇਜਾਂ ਤੇ ਵੀ ਕਹਿ ਰਹੇ ਨੇ ਵੀ ਜਿਹੜੇ ਬਾਹਰ ਜਾਣਾ ਚਾਹੁਣਗੇ ਅਸੀਂ 20 ਲੱਖ ਰੁਪਏ ਦਾ ਬਿਨਾਂ ਵਿਆਜ ਕਰਜ਼ਾ ਦਿਆਂਗੇ ਉਹਨਾਂ ਨੂੰ, ਬਿਨਾਂ ਕਿਸੇ ਗਰੰਟੀ ਤੋਂ।
ਜੀ।
ਉਹ ਸਾਡਾ ਮੋੜ ਦੇਣ ਜਿਵੇਂ। ਆਮ ਆਦਮੀ ਪਾਰਟੀ ਕਹਿ ਰਹੀ ਸੀਗੀ ਜ਼ਬਾਨੀ ਕਲਾਮੀ, ਹੁਣ ਕਿਉਂਕਿ ਮੈਨੀਫੈਸਟੋ ਤੋਂ ਤਾਂ ਆ ਗਈ ਆ ਗਰੰਟੀਆਂ ਤੇ।
<laughs> ਜੀ।
ਹੋਰ ਵੀ ਅਸੀਂ ਆਈਲੈਟਸ ਨਾ ਦਾ ਸੁਵਿਧਾ ਜਿਹੜੀ ਸਰਕਾਰੀ ਸਕੂਲਾਂ ਸ਼ੁਰੂ ਕਰ ਦਾਂਗੇ।
ਜੀ, ਪਰ ਉਹ ਵੀ ਸੀ ਨਾ ਵੀ ਗੋਰੇ ਨੌਕਰੀਆਂ ਕਰਨਗੇ।
ਨਹੀਂ, ਉਹੀ ਤਾਂ ਕੰਟਰਾਡਿਕਸ਼ਨ ਆਪਸ ਵਿੱਚ। ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ, ਗੋਰੇ ਕਰਨਗੇ ਨਾ ਕਰਨਗੇ, ਤੇ ਗੋਰੇ ਕਰਦੇ ਵੀ ਰਹੇ ਨੇ ਕਦੇ ਪੰਜਾਬ 'ਚ, ਇਹ ਕੋਈ ਬੜੀ ਗੱਲ ਨਹੀਂ ਹੈ, ਹਿਸਟੋਰੀਕਲੀ ਕਰਦੇ ਰਹੇ ਨੇ। ਪਰ ਹੁਣ ਵਾਲਾ ਜਿਹੜਾ ਸਲੋਗਨ ਹੈ ਉਹ ਇਹੋ ਜਿਹਾ ਹੀ ਹੈ, ਜਿਵੇਂ ਬਾਦਲ ਕੈਲੀਫੋਰਨੀਆ ਬਣਾਉਣ ਦਾ ਸੁਪਨਾ ਦਿੰਦੇ ਸੀ, ਉਵੇਂ ਤੁਸੀਂ ਗੋਰਿਆਂ ਦੇ ਕੰਮ ਦਾ ਦੇਤਾ।
ਬਿਲਕੁਲ,
ਜੇ ਗਰਾਊਂਡ ਵਰਕ ਨਹੀਂ, ਤੁਹਾਡੀ ਇਕਨੋਮੀ ਕਿੱਧਰ ਜਾ ਰਹੀ ਹੈ ਤੁਸੀਂ ਉਹ ਨਹੀਂ ਦੱਸਦੇ ਲੋਕਾਂ ਨੂੰ, ਤੇ ਕਿਵੇਂ ਤੁਹਾਡੀ ਖੇਤੀ ਬਰਬਾਦ ਹੋ ਰਹੀ ਹੈ, ਕਿਵੇਂ ਬਿਜ਼ਨਸ ਬਰਬਾਦ ਹੋ ਰਿਹਾ, ਐਮਪਲੋਇਮੈਂਟ ਹੈ ਨਹੀਂ ਹੈ। ਜਿਹੜੇ ਚੰਗੇ ਭਲੇ ਬੰਦੇ ਨੇ ਜੋ ਸਾਰੇ ਜਾ ਰਹੇ ਨੇ, ਔਰ ਬਹੁਤੇ ਤਾਂ ਗਾਇਕ ਵੀ ਵਾਇਆ ਬਠਿੰਡਾ ਪਹਿਲਾਂ ਕਹਿੰਦੇ ਹੁੰਦੇ ਸੀ, ਹੁਣ ਵਾਇਆ ਵਿਦੇਸ਼ ਇੱਥੇ ਸਥਾਪਿਤ ਹੋਏ ਨੇ ਆ ਕੇ।
ਬਿਲਕੁਲ ਠੀਕ ਹੈ।
ਜਿਹੜੇ ਇੱਥੇ ਨਹੀਂ ਪਿੱਛੇ ਉੱਧਰ ਦੀ ਜਾ ਕੇ ਤੇ ਇੱਧਰ ਗਏ।
ਬਿਲਕੁਲ ਠੀਕ।
ਔਰ ਸਭ ਨੇ ਡਬਲ ਸਿਟੀਜ਼ਨਸ਼ਿਪ ਲੈ ਲਈ ਉੱਥੇ ਜਾ ਕੇ ਵੀ, ਕੈਨੇਡਾ ਅਮਰੀਕਾ ਦੇ ਨੇ, ਉਹਨਾਂ ਦੀ ਸ਼ੋਹਰਤ ਤੇ ਇਕਨੋਮੀ 'ਚ ਕੋਈ ਗੱਲ ਨਹੀਂ। ਇਸ ਕਰਕੇ ਇੱਕ ਹੁੰਦਾ ਇਮੋਸ਼ਨਲ ਅਟੈਚਮੈਂਟ ਵੀ ਹੁੰਦੀ ਹੈ ਕਿਸੇ ਖਿੱਤੇ ਨਾਲ, ਕਿਸੇ ਏਰੀਏ ਨਾਲ। ਹਿਊਮਨ ਬੀਇੰਗ ਦੀ ਇਹ ਇੱਕ ਸੁਭਾਅ ਵੀ ਹੈ।
ਸੈਂਸ ਆਫ ਬਿਲੋਂਗਿੰਗ ਤੇ ਰਹਿੰਦੀ ਹੈ।
ਹਮੇਸ਼ਾ ਹੀ ਰਹਿੰਦੀ ਹੈ, ਚਾਹੇ ਜਿਹੜੇ ਵੀ ਮਰਜ਼ੀ ਕੋਈ ਕਹੇ, ਜਿੰਨਾ ਮਰਜ਼ੀ ਰੈਸ਼ਨਲ ਹੋ ਜੇ, ਜੋ ਮਰਜ਼ੀ ਹੋ ਜੇ। ਔਰ ਇਸੇ ਕਰਕੇ ਜਿਹੜੇ ਬੰਦੇ ਉੱਥੇ ਜਾਂਦੇ ਨੇ, ਜਦੋਂ ਇੱਧਰੋਂ ਜਾਂਦੇ ਨੇ ਤਾਂ ਉਹ ਗੱਲ ਇੱਥੇ ਦੀ ਉਹ ਕਰਦੇ ਨੇ।
ਬਿਲਕੁਲ ਠੀਕ।
ਜਦ ਮਰਜ਼ੀ ਪੁੱਛੋ ਜਿਹਦੇ ਤੋਂ, ਕਿਉਂਕਿ ਉਹ ਇੱਕ ਪਹਿਲੂ ਹੈਗਾ ਬਹੁਤ ਵੱਡਾ।
ਬਿਲਕੁਲ ਬਿਲਕੁਲ
ਉਹਦੇ ਤੇ ਸਾਡੀਆਂ ਸਰਕਾਰਾਂ ਤੇ ਸਾਡੀਆਂ ਵਿੱਦਿਅਕ ਇੰਸਟੀਟਿਊਸ਼ਨਸ, ਉਹਨਾਂ ਨੇ ਇਸ ਮੁੱਦੇ ਨੂੰ, ਜਿੱਡਾ ਇਹ ਵੱਡਾ ਮੁੱਦਾ ਹੈ, ਜਿੱਡਾ ਸੀਰੀਅਸ ਮੁੱਦਾ ਹੈ, ਉੱਤੇ ਨਾ ਤਾਂ ਅਧਿਐਨ ਕਰਵਾਏ ਉਸ ਲੈਵਲ ਦੇ। ਮਨੋਵਿਗਿਆਨਕ ਅਸਰ ਕੀ ਨੇ, ਪੀਅਰ ਗਰੁੱਪ ਦਾ ਵੀ ਅੱਜ ਕੱਲ੍ਹ ਬਹੁਤ ਬੜਾ ਅਸਰ ਹੈ ਕਿ ਮੇਰੇ ਦੋਸਤ ਚਲੇ ਗਏ ਜੀ, ਮੈਂ ਇੱਥੇ ਕੀ ਕਰਨਾ, ਮੈਂ ਵੀ ਜਾ ਰਿਹਾ।
ਬਿਲਕੁਲ ਠੀਕ। ਕਿਹੜੇ ਕਿਹੜੇ ਫੈਕਟਰ?
ਇਹਦੇ ਫੈਕਟਰ ਕੇਵਲ ਤੇ ਕੇਵਲ ਅੱਜ ਕੱਲ੍ਹ ਮੈਨੂੰ ਇਹ ਲੱਗਦਾ ਇਕਨੋਮਿਕ ਨਹੀਂ ਹੈ, ਇਕਨੋਮਿਕ ਹੈਗੇ ਨੇ, ਵੱਡੇ ਨੇ, ਪਰ ਇਹਦੇ ਸੋਸ਼ਲ, ਕਲਚਰਲ, ਸਾਈਕੋਲੋਜੀਕਲ, ਮਨੋਵਿਗਿਆਨਕ, ਪੋਲੀਟੀਕਲ ਕਿੰਨੇ ਅਸਰ ਨੇ, ਇਹਦਾ ਇੱਕ ਬਹੁਤ ਬੜੇ ਪੱਧਰ ਤੇ ਮਤਲਬ ਸਟੱਡੀ
Economic ਨਹੀਂ ਹੈ। ਪੋਲੀਟੀਕਲ, ਫਿਰ ਉੱਥੇ ਜਾ ਕੇ ਕੀ ਹੁੰਦਾ ਹੈ ਨਾ?
ਫਿਰ ਜਾ ਕੇ ਵਾਲਾ, ਇੱਥੋਂ ਜਾਂਦੇ ਕਿਉਂ ਨੇ, ਵਜ੍ਹਾ ਕੀ ਹੈ, ਤੇ ਫਿਰ ਉਹ ਤੋਂ ਬਾਅਦ ਦੇ ਕੁਐਸਚਨ ਨੇ। ਇਹ ਸਾਰੇ ਕੁਐਸਚਨ ਨੂੰ ਐਡਰੈਸ, ਹਾਲਾਂਕਿ ਉੱਥੇ ਕਿਹੜਾ ਹੋ ਰਿਹਾ, ਉੱਥੋਂ ਕਿੰਨੇ ਯੰਗ ਮੁੰਡੇ, ਇੱਕ ਅੱਧੀ ਖਬਰ ਤਾਂ ਡੇਲੀ ਹੁੰਦੀ ਹੈ ਕਿ ਹਾਰਟ ਅਟੈਕ ਹੋ ਕੇ ਵਾਪਸ ਆ ਗਿਆ ਜੀ ਮੁੰਡਾ, ਕੁੜੀ ਮਰ ਗਈ, ਮੁੰਡਾ ਮਰ ਗਿਆ। ਐ ਯੰਗ ਏਜ 'ਚ ਇੰਨੇ ਹਾਰਟ ਅਟੈਕ ਕਿਵੇਂ ਹੋਣ ਲੱਗ ਗਏ, ਕੀ ਵਜ੍ਹਾ ਹੈ, ਕੋਈ ਰੀਜਨ ਕੀ ਨੇ, ਉਹ ਵੀ ਕੋਈ ਸਟੱਡੀ ਨਹੀਂ ਹੈ ਸਾਡੇ ਕੋਲ ਅਜੇ ਤੱਕ, ਕਹਿ ਦਿੰਦੇ ਆ।